ਬੰਨੇ ਤੇ ਖੜੋਤੇ ਇਹ ਹੈਗੀ ਕਾਲੀ ਹਲਦੀ, ਇਹ ਹੈਗੀ ਅੰਬ ਹਲਦੀ ਜੀ।
ਠੀਕ ਹੈ ਜੀ, ਠੀਕ ਹੈ ਜੀ।
ਥੱਲੇ ਥੋੜ੍ਹਾ ਜਿਹਾ ਪਾਣੀ ਅੱਜ ਲਾਇਆ ਸੀਗਾ ਕਿਉਂਕਿ ਜਿੰਨਾ ਪਾਣੀ ਰੱਖਾਂਗੇ ਤੇ ਗੰਢੀ ਚੰਗੀ ਬਣੂਗੀ।
ਠੀਕ ਹੈ ਜੀ।
ਆਹ ਤੀਸਰੀ ਆਪਣੇ ਕੋਲ ਰਾਜਾਪੁਰੀ ਹਲਦੀ ਆ ਗਈ, ਸਿਰਫ ਗੁਡਾਈ ਕੀਤੀ ਸੀਗੀ, ਬਾਕੀ ਕੋਈ ਸਪਰੇਅ ਨਹੀਂ ਇੱਥੇ ਕੀਤੀ। ਗੋਲੀ ਜੀ, ਜਿਹੜੀ ਇਹ ਚੌਥੀ ਹਲਦੀ ਆਪਣੇ ਕੋਲ ਲਾਈ ਆ, ਸਿਰਫ ਆਪਾਂ ਨੂੰ ਡੇਢ ਜਾਂ ਦੋ ਕਿਲੋ ਮਿਲੀ ਸੀਗੀ ਦੇਸੀ ਹਲਦੀ।
ਇਹ ਦੇਸੀ ਹਲਦੀ ਆ ਜੀ।
ਚੁਰੰਜਾ ਸਾਲ ਉਹਨਾਂ ਕੋ ਹੋ ਗਿਆ, ਪਚਵੰਜਵਾਂ ਸਾਲ ਆਪਣੇ ਕੋ ਆ ਗਿਆ ਵਾ।
ਤਕਰੀਬਨ ਚਾਰ ਕੁ ਕਿਸਮਾਂ ਦੀ ਹਲਦੀ ਸਾਡੇ ਕੋਲ ਬੀਜੀ ਹੋਈ ਸੀ। ਉਹਨਾਂ ਹਲਦੀਆਂ ਦੀ ਸਥਿਤੀ ਜਿਹੜੀ ਆ ਉਹ ਤੁਹਾਨੂੰ ਹੁਣ ਦਿਖਾਉਣ ਲੱਗੇ ਆ। ਨਵੰਬਰ ਮਹੀਨਾ ਆ, ਇਹ ਇਸ ਲਈ ਹੁਣ ਲੱਗੇ ਆ ਦਿਖਾਉਣ ਲੈਣ ਕਿਉਂਕਿ ਹੁਣ ਤੋਂ ਬਾਅਦ ਇਹ ਜਿਹੜੀਆਂ ਹਲਦੀਆਂ ਨੇ ਇਹਨਾਂ ਦੇ ਪੱਤੇ ਸੁੱਕ ਕੇ ਡਿੱਗ ਜਾਣੇ ਨੇ। ਬਹੁਤ ਸਾਰੇ ਦੋਸਤਾਂ ਨੂੰ ਇਹ ਵੀ ਹੁੰਦਾ ਆ ਕਿ ਜਿਹੜੇ ਪੱਤੇ ਆ ਉਹ ਕਿਉਂ ਡਿੱਗ ਰਹੇ ਆ, ਤਾਂ ਆਪਾਂ ਉਹਦਾ ਕਾਰਨ ਵੀ ਤੁਹਾਨੂੰ ਦੱਸ ਦਿੰਦੇ ਆ। ਕਈਆਂ ਨੇ ਨਵੀਂ ਨਵੀਂ ਲਾਈ ਹੁੰਦੀ ਆ ਹਲਦੀ, ਉਹਨਾਂ ਨੂੰ ਪਤਾ ਨਹੀਂ ਹੁੰਦਾ, ਤਾਂ ਉਹਨਾਂ ਲਈ ਵੀ ਆਪਾਂ ਇੱਕ ਚੀਜ਼ ਦੱਸਾਂਗੇ। ਕੁਛ ਚੀਜ਼ਾਂ ਹਲਦੀ ਦੇ ਬਾਰੇ ਆਪਾਂ ਦੱਸਣ ਜਾ ਰਹੇ ਹਾਂ। ਆਪਾਂ ਪਿਓਰਲੀ ਆਰਗੈਨਿਕ ਤਰੀਕੇ ਨਾਲ ਕਹਿ ਲਓ ਵੀ ਤਿਆਰ ਕੀਤੀਆਂ ਹਲਦੀਆਂ, ਅਸੀਂ ਕੋਈ ਸਪਰੇਅ ਨਹੀਂ ਸਾਨੂੰ ਕਰਨੀ ਪਈ। ਮਾੜਾ ਮੋਟਾ ਪੱਤਾ ਕਿਤੋਂ ਖਰਾਬ ਵੀ ਹੋਇਆ, ਅਸੀਂ ਕੋਈ ਸਪਰੇਅ ਨਹੀਂ ਕੀਤੀ ਹੈਗੀ, ਕੋਈ ਕੀੜੇ ਮਾਰ, ਕੋਈ ਖਾਦ ਨਹੀਂ ਪਾਈ। ਸੋ ਉਹ ਤੁਹਾਨੂੰ ਦਿਖਾਲਦੇ ਹਾਂ, ਆ ਜਾਓ ਕਿ ਸਾਡੇ ਕੋਲ ਹਲਦੀ ਕਿਹੋ ਜਿਹੀ ਹੋਈ ਆ, ਕਿਹੜੀ ਕਿਹੜੀ ਹੋਈ ਆ, ਕਿੱਦਾਂ ਦੀ ਹੋਈ ਆ, ਤੁਸੀਂ ਆਪ ਦੇਖ ਲਓ, ਕਿਉਂਕਿ ਹੁਣ ਤੋਂ ਬਾਅਦ ਫਿਰ ਆਪਾਂ ਉਦੋਂ ਨੂੰ ਦਿਖਾਵਾਂਗੇ ਜਦੋਂ ਆਪਾਂ ਇਹਨੂੰ ਪੱਟਾਂਗੇ। ਸਰਦਾਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਗੋਲਡੀ ਜੀ, ਜੀ ਆਇਆਂ ਨੂੰ ਫੇਰ ਤੁਹਾਡਾ ਅੱਜ ਆਪਣੇ ਫਾਰਮ ਤੇ।
ਤੇ ਸਰਦਾਰ ਜੀ ਆਪਾਂ ਪਹਿਲਾਂ ਦੱਸੀਏ ਵੀ ਆਪਣੇ ਕੋਲ ਹਲਦੀ ਕਿੰਨੇ ਪ੍ਰਕਾਰ ਦੀ ਆ?
ਤੇ ਆਪਣੇ ਕੋਲ ਜਿਹੜੀ ਹਲਦੀ ਇਸ ਵੇਲੇ ਹੈਗੀ ਚਾਰ ਤਰ੍ਹਾਂ ਦੀ, ਜਿਹਦੇ ਆਪਾਂ ਬੰਨੇ ਤੇ ਖੜੋਤੇ ਇਹ ਹੈਗੀ ਕਾਲੀ ਹਲਦੀ।
ਜੀ ਜੀ।
ਇਹ ਜਿਹੜੀ ਆਪਾਂ ਨੂੰ ਤਕਰੀਬਨ ਦਸ ਕੁ ਕਿੱਲੋ ਆਪਾਂ ਨੂੰ ਮਿਲੀ ਸੀਗੀ ਇਹ, ਤੇ ਉਹਦੇ ਆਪਾਂ ਇਹਨੂੰ ਬੀਜ ਬਣਾਉਣ ਵਾਸਤੇ ਐਕੀ ਤਿਆਰ ਕਰ ਰਹੇ ਹਾਂ, ਅਗਲੇ ਸਾਲ ਨੂੰ ਇਹਨੂੰ ਵਧਾਵਾਂਗੇ।
ਹੂੰ
ਇਹਦੇ ਨਾਲ
ਇਹ ਇਹ ਆਪਣੇ ਕੋਲ ਕਿੰਨੀਆਂ ਵੱਟਾਂ ਆ ਭਲਾ ਕਾਲੀ ਦੀਆਂ?
ਇਹ ਤਕਰੀਬਨ ਦੋ ਵੱਟਾਂ ਜਾਂਦੀਆਂ, ਇਹ ਦੋ ਕਿੱਲੇ ਕੁ ਦਾ ਫਾਸਲਾ ਹੈਗਾ ਜਿੱਦਾਂ ਉਹਦਾ ਲੰਬਾਈ ਦੋ ਕਿੱਲੇ ਦੀ ਆ।
ਅੱਛਾ ਜੀ, ਠੀਕ ਆ ਜੀ।
ਤੇ ਥੋੜ੍ਹੇ ਜਿਹੇ ਵਿੱਚੋਂ ਬੂਟੇ ਮਰੇ ਵੀ ਸੀਗੇ, ਤੇ ਬਾਕੀ ਜਿਹੜੀ ਆ ਤੁਸੀਂ ਦੇਖਦੇ ਹੀ ਆ ਵੀ ਇਹ ਬਗੈਰ ਕਿਸੇ ਰੇਹ ਸਪਰੇਅ ਤੋਂ ਜਿਹੜੀ ਰੂੜੀ ਆ ਉਹੀ ਹੀ ਪਾਈ ਗਈ ਆ, ਬਾਕੀ ਹੋਰ ਕੋਈ ਕਿਸੇ ਤਰ੍ਹਾਂ ਦੀ ਖਾਦ ਚਾਹੇ ਸਪਰੇਅ ਦੇ ਤੇ ਕੋਈ ਨਹੀਂ ਹੋਇਆ।
ਹਾਂਜੀ, ਤੁਸੀਂ ਦੇਖ ਲਓ ਜੀ ਕਿ ਪਹਿਲਾਂ ਪੱਤਿਆਂ ਦੀ ਕੰਡੀਸ਼ਨ ਵੇਖੋ, ਜਿਹੜੇ ਆ ਤੁਹਾਨੂੰ ਆ ਦੋ ਥੋੜ੍ਹੇ ਜਿਹਾ ਦਾਗ ਵਗੈਰਾ ਜਾਂ ਇੱਦਾਂ ਥੋੜ੍ਹਾ ਜਿਹਾ ਕਿਤੋਂ ਪੱਤਾ ਲੱਗਦਾ ਆ ਨਾ ਖਾਦਾ ਵਗੈਰਾ, ਇਹ ਇਸ ਗੱਲ ਦੀ ਨਿਸ਼ਾਨੀ ਆ ਕਿ ਅਸੀਂ ਕੋਈ ਸਪਰੇਅ ਨਹੀਂ ਕੀਤੀ ਹੋਈ।
ਹਾਂ, ਇਹ 'ਤੇ ਵੀ ਆਪਾਂ ਕੋਈ ਸਪਰੇਅ ਕੋਈ ਸਪਰੇਅ ਨਹੀਂ ਮਾਰੇ, ਸਪਰੇਅ ਨਹੀਂ ਕੀਤੇ
ਤੇ ਕਾਲੀ ਹਲਦੀ ਆਯੁਰਵੇਦ ਦੇ ਵਿੱਚ ਬਹੁਤ ਜ਼ਿਆਦਾ ਮਹੱਤਤਾ ਰੱਖਦੀ ਆ, ਤੇ ਕਾਲੀ ਹਲਦੀ ਨੂੰ ਲੋਕ ਬਹੁਤ ਜ਼ਿਆਦਾ ਅੱਜ ਕੱਲ੍ਹ ਇਹਦੇ ਪ੍ਰਤੀ ਡਾਕਟਰ ਵੀ ਵੈਦ ਵੀ ਜਿਹੜੇ ਕਾਫੀ ਜਾਗਰੂਕ ਹੋਏ ਨੇ।
ਸਾਰੇ ਇਹਨੇ ਰਿਕਮੈਂਡਡ ਦਾ ਵਾਸਤੇ ਕਰਦੇ ਆ।
ਹਾਂਜੀ ਹਾਂਜੀ ਹਾਂਜੀ
ਇਹ ਤਕਰੀਬਨ ਐਜ਼ ਏ ਮੈਡੀਸਿਨ ਹੀ ਵਰਤੀ ਜਾਂਦੀ ਆ, ਨਾ ਜੇ ਆਪਾਂ ਕੁਕਿੰਗ ਵਾਸਤੇ ਜਾਂ ਸਬਜ਼ੀ ਵਾਸਤੇ ਨਹੀਂ ਇਹ ਚੱਲਦੀ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਤੇ ਮੋਸਟਲੀ ਜਿਹੜਾ ਹਿਸਾਬ ਬੜਾ ਇਹਨੂੰ ਹਿਸਾਬ ਦੇ ਨਾਲ ਹੀ ਖਾਣਾ ਪੈਂਦਾ, ਜ਼ਿਆਦਾ ਖਾਧੀ ਜਾਵੇ ਤਾਂ ਨੁਕਸਾਨ ਵੀ ਹੋ ਸਕਦਾ ਵਾ।
ਤੇ ਇੱਕ ਇਹਦਾ ਇਹ ਵੀ ਹੈ ਕਿ ਇਹ ਜਿੰਨੀ ਸਾਡੇ ਕੋਲ ਦਸ ਕਿੱਲੋ ਬੀਜ ਸੀ, ਇਹਦੇ ਵਿੱਚੋਂ ਇਹ ਵੱਧ ਤੋਂ ਵੱਧ ਤਿੱਗਣੀ ਹੋਣੀ ਆ ਇਸ ਵਾਰੀ, ਜਾਣੀ ਕਿ ਅਸੀਂ ਇਹਨੂੰ ਤੀਹ ਕੁ ਕਿੱਲੋ ਹੀ ਸਾਨੂੰ ਪ੍ਰਾਪਤ ਹੋਣੀ ਆ, ਹੱਦ ਪੈਂਤੀ ਹੋ ਜਾਊਗੀ, ਪਰ ਇਹ ਨਹੀਂ ਹੋਣਾ ਕਿ ਦਸਾਂ ਕਿੱਲਿਆਂ ਤੋਂ ਪੰਜਾਹ ਕਿੱਲੋ ਬਣ ਜਾ ਜਾਂ ਇਹ ਨਹੀਂ ਹੋਣਾ, ਹਨਾ, ਉਹ ਨਹੀਂ।
ਹਾਂਜੀ ਹਾਂਜੀ, ਤੀਹ ਪੈਂਤੀ ਹੋ ਜੇ ਕੁਇੰਟਲ ਬਣ ਜੂ ਜਾਂ ਪੰਜਾਹ ਕਿਲੋ ਬਣ ਜੂ, ਉਹ ਨਹੀਂਗਾ। ਤੇ ਆਪਾਂ ਇਹਨੂੰ ਇਹਦਾ ਤਕਰੀਬਨ ਜਿਹਾ ਸੀਡ ਹੀ ਤਿਆਰ ਕਰ ਰਹੇ ਹਾਂ ਅਗਲੇ ਵਾਸਤੇ, ਇਹਨੂੰ ਆਪਾਂ ਵਧਾਵਾਂਗੇ।
ਹਾਂ, ਸੋ ਆਪਣੇ ਕੋਲ ਦੇਖ ਲਓ ਜੀ, ਇਹ ਐਦਾਂ ਲਾਈ ਸੀਗੀ। ਤਕਰੀਬਨ ਅਸੀਂ ਡੇਢ ਕੁ ਫੁੱਟ ਦੇ ਫਾਸਲੇ ਤੇ ਇੱਕ ਇੱਕ ਗੰਢੀ ਲਾ ਦਿੱਤੀ ਸੀਗੀ ਤੇ ਤਕਰੀਬਨ ਦੇਖੋ ਬਹੁਤ ਸੋਹਣੇ ਜਾੜੇ ਹੋਏ ਆ। ਬਹੁਤ ਜ਼ਿਆਦਾ ਉੱਚੀ ਨਹੀਂ ਹੋਈ ਹੈਗੀ ਇਹਦੀ, ਜੇ ਤੁਸੀਂ ਉਚਾਈ ਵੇਖ ਲਓ ਤਾਂ ਕੋਈ ਐਦਾਂ ਨਹੀਂ ਹੈ ਕਿ ਬਹੁਤ ਜ਼ਿਆਦਾ ਉੱਚੀ ਆ। ਇਹ ਇਸ ਗੱਲ ਦੀ ਵੀ ਨਿਸ਼ਾਨੀ ਆ ਜੀ ਕਿ ਮਤਲਬ ਗੰਢੀ ਬਹੁਤ ਸੋਹਣੀ ਹੋਈ ਹੋਊਗੀ ਕਿ ਬਹੁਤ ਜ਼ਿਆਦਾ ਉੱਚੀ ਨਹੀਂ ਗਈ, ਕਿਉਂਕਿ ਜੇ ਗੰਢੀ ਜੇ ਆਪਾਂ ਕਹੀਏ ਵੀ ਐਦਾਂ ਬਹੁਤ ਉੱਚੀ ਚਲੇ ਜਾਂਦੀ ਆ, ਉਹਦਾ ਮਤਲਬ ਇੱਕ ਇਹ ਵੀ ਹੁੰਦਾ ਹੈ ਕਿ ਜ਼ੋਰ ਜ਼ਿਆਦਾ ਬੂਟੇ ਦਾ ਤਾਂਹ ਨੂੰ ਲੱਗ ਗਿਆ, ਸ਼ਾਇਦ ਗੱਡੀ ਗੰਢੀ ਓਨੀ ਵਧੀਆ ਨਹੀਂ ਗਈ, ਹਨਾ।
ਥੱਲੇ, ਹਾਂ ਥੱਲੇ ਨਾ ਹੋਈ।
ਤੇ ਆਹ ਸਾਡੇ ਕੋਲ ਜੀ ਕਾਲੀ ਹਲਦੀ ਜਿਹੜੀ ਇੱਕ ਪਹਿਲੀ ਕਿਸਮ ਸੀ, ਤਕਰੀਬਨ ਤਕਰੀਬਨ ਸਾਡੇ ਕੋਲ ਤਾਂ ਬਹੁਤ ਹੀ ਅਸੀਂ ਖੁਸ਼ ਆ, ਮਤਲਬ ਸੰਤੁਸ਼ਟ ਆ ਇਹਦੇ ਇਸ ਲਵਾਈ ਤੋਂ। ਪਹਿਲੀ ਕਾਲੀ ਹਲਦੀ ਆ, ਤੁਹਾਨੂੰ ਅੱਗੇ ਜਿਹੜੀਆਂ ਦੋ ਤਿੰਨ ਹਲਦੀਆਂ ਨੇ ਉਹ ਵੀ ਦਿਖਾਲਦੇ ਆ, ਤੇ ਇੱਕ ਦੋ ਹਲਦੀਆਂ ਇਸ ਸਾਲ ਅਸੀਂ ਹੋਰ ਅਰੇਂਜ ਕਰਾਂਗੇ ਜਿਹੜੀਆਂ ਕਿ ਅਸੀਂ ਬੀਜ ਤਿਆਰ ਕਰਕੇ ਅੱਗੋਂ ਅੱਗੋਂ ਕਿਸਾਨ ਵੀਰਾਂ ਨੂੰ ਦੇ ਸਕਦੇ ਹਾਂ। ਸੋ ਕੋਸ਼ਿਸ਼ ਕਰਾਂਗੇ ਕਿ ਇੱਕ ਦੋ ਕਿਸਮ ਦੇ ਬੀਜ ਅਸੀਂ ਹੋਰ ਤਿਆਰ ਕਰ ਸਕੀਏ।
ਇਹ ਹੈਗੀ ਅੰਬ ਹਲਦੀ ਜੀ।
ਠੀਕ ਹੈ ਜੀ।
ਥੱਲੇ ਥੋੜ੍ਹਾ ਜਿਹਾ ਪਾਣੀ ਅੱਜ ਲਾਇਆ ਸੀਗਾ, ਕਿਉਂਕਿ ਜਿੰਨਾ ਪਾਣੀ ਰੱਖਾਂਗੇ ਇਹਦੀ ਗੰਢੀ ਚੰਗੀ ਬਣੂਗੀ, ਤੇ ਇਸ ਕਰਕੇ ਵੀ ਇੱਥੇ ਪਾਣੀ ਦਾ ਥੋੜ੍ਹਾ ਜਿਹਾ ਥੱਲੇ ਜ਼ੋਰ ਰੱਖਿਆ ਹੋਇਆ ਵਾ।
ਜੀ। ਜੀ।
ਇਹ ਵੀ ਆਪਣੇ ਕੋਲ ਦਸ ਕੁ ਕਿੱਲੋ ਅੰਬ ਹਲਦੀ ਸੀਗੀ, ਇਹ ਵੀ ਆਪਾਂ ਨੂੰ ਦਸ ਕਿੱਲੋ ਮਿਲੀ ਸੀਗੀ।
ਜੀ। ਜੀ।
ਤੇ ਬਾਕੀ ਆਪਾਂ ਨੂੰ ਕੋਲ ਬੀ ਆਇਆ ਪਹਿਲੀ ਵਾਰੀ ਅੰਬ ਹਲਦੀ ਦਾ ਕਹਿ ਕੇ, ਤੇ ਪਰ ਜਦੋਂ ਆਪਾਂ ਪੁੱਟ ਕੇ ਦੇਖਾਂਗੇ ਫੇਰ ਹੀ ਇਹਨੂੰ ਆਪਾਂ ਦੱਸ ਸਕਦੇ ਹਾਂ ਵੀ ਪ੍ਰੋਪਰ ਅੰਬ ਹਲਦੀ ਆ ਜਾਂ ਹੋਰ ਕੋਈ ਆਪਾਂ ਕਹਿ ਸਕਦੇ ਹਾਂ।
ਜੀ। ਹਾਂ, ਇੱਕ ਇਹ ਜ਼ਰੂਰ ਆ ਕਿ ਕੁਆਲਿਟੀ ਕਿੱਡੀ ਕੁ ਖਰੀ ਆ, ਕਿੰਨਾ ਕੁ ਵਧੀਆ ਸੀਡ ਆ, ਪਿਓਰ ਕਿੰਨਾ ਕੁ ਆ, ਹਨਾ।
ਹਾਂ ਹੈ ਕਿ ਨਹੀਂ, ਕਿ ਕੁਆਲਿਟੀ ਕਿੱਦਾਂ ਦੀ ਹਰੀ ਆ, ਕਿਸ ਤਰ੍ਹਾਂ ਦੀ ਹਰੀ ਸੀਡ ਆ। ਤੇ ਹੈਗੀ ਆਪਣੀ ਬਾਗ ਦੇ ਵਿੱਚ ਹੀ ਲਾਈ ਹੋਈ, ਕਿਉਂਕਿ ਵੀ ਬਾਗ ਵੀ ਆਪਾਂ ਤੇ ਮੈਂ ਤੁਹਾਡੇ ਨਾਲ ਮਾੜੀ ਜਿਹੀ ਗੱਲ ਕੀਤੀ ਵੀ ਸੀ, ਜਿਹੜਾ ਕਿ ਜੁਲਾਈ ਦੇ ਵਿੱਚ ਕੰਪੀਟੀਸ਼ਨ ਹੋਇਆ ਸੀ ਨਾਖਾਂ ਦਾ, ਪੰਜਾਬ ਵਿੱਚੋਂ ਆਪਣਾ ਦੂਜਾ ਨੰਬਰ ਆਇਆ ਨਾਖਾਂ ਦੀ ਕੁਆਲਿਟੀ ਵਿੱਚ।
ਜੀ। ਜੀ। ਹੂੰ, ਬਿਲਕੁਲ।
ਤੇ ਤੇ ਇਹਦਾ ਵੀ ਮਿੱਠੇ ਤੇ ਉਹ ਸਾਰਾ ਕੁਛ ਸੀ, ਜਿਸ ਤਰ੍ਹਾਂ ਵੀ ਉਹ ਤੱਤ ਦੇਖਦੇ ਆ ਉੱਤੇ ਆਪਾਂ ਪੰਜਾ ਸਾਨੂੰ ਪਤਾ ਅੱਜ ਲੱਗਾ ਵਾ ਕਿ ਉਹ ਵੀ ਸਫਾਈ ਵੀ ਅੱਜ ਕਰਨ ਲੱਗੇ ਕਮਰੇ ਦੀ, ਤਾਂ ਪਤਾ ਲੱਗਾ ਵੀ ਸ਼ੀਲਡ ਆਪਣੀ ਆਈ ਪਈ ਆ।
ਆਇਆ ਨੰਬਰ ਜੁਲਾਈ 'ਚ ਆ, ਪਰ ਪਤਾ ਸਾਨੂੰ ਨਵੰਬਰ 'ਚ ਲੱਗਾ, ਵੀਹ ਨਵੰਬਰ। ਤੇ ਬੰਦਿਆਂ ਨੇ ਸਾਨੂੰ, ਹਾਂ, ਬੰਦਿਆਂ ਨੇ ਸਾਨੂੰ ਦੱਸਿਆ ਵੀ ਨਹੀਂਗਾ।
ਤੇ ਜਿਹੜੇ ਕੰਮ ਵਾਲੇ ਬੰਦੇ ਉਹਨਾਂ ਨੇ ਮੈਨੂੰ ਦੱਸਿਆ ਹੀ ਨੀਗਾ। ਤੇ ਜਦੋਂ ਟੇਬਲ ਤੇ ਸ਼ੀਲਡ ਦੇਖੀ, ਮੈਂ ਕਿਹਾ ਵੀ ਆਹ ਕਾਹਦੀ ਆ?
ਹਾਂ
ਫਿਰ ਕਹਿੰਦੇ ਜੀ ਆਪਣੇ ਨਾਖਾਂ ਦੇ ਇਹ ਆ।
ਹਾਂ
ਫਿਰ ਜਿਹੜੇ ਆਪਣੇ ਜਲੰਧਰ ਛਾਉਣੀ ਜਿਹੜੇ ਇੰਚਾਰਜ ਵਾ, ਫਿਰ ਉਹਨਾਂ ਨੂੰ ਟੈਲੀਫੋਨ ਕੀਤਾ, ਉਹ ਕਹਿੰਦੇ ਕਹਿੰਦੇ ਨਹੀਂ ਭਾਜੀ ਆਪਣਾ ਦੂਜਾ ਨੰਬਰ ਹੀ ਆਇਆ ਵਾ।
ਜੀ। ਅੱਛਾ ਜੀ,
ਤੇ
ਵਾਹ ਜੀ ਵਾਹ। ਸੋ ਅੰਬ ਹਲਦੀ ਅਸੀਂ ਇਹਦੇ ਬਾਰੇ ਮੈਂ ਇੱਕ ਗੱਲ ਦੱਸ ਦਵਾਂ ਜੀ, ਮੈਂ ਨਿੱਜੀ ਤੌਰ ਤੇ, ਤੁਸੀਂ ਦੋਸਤ ਸਾਰੇ ਜਾਣਦੇ ਆ, ਮੈਂ ਛੇਤੀ ਕੀਤੇ ਕਿਸੇ ਵੀ ਚੀਜ਼ ਦੀ ਸ਼ਾਦੀ ਨਹੀਂ ਭਰਦਾ ਹੁੰਦਾ, ਕਿਉਂਕਿ ਜਦ ਤੱਕ ਅਸੀਂ ਉਹਦਾ ਖੁਦ ਟੈਸਟ ਨਹੀਂ ਕਰ ਲੈਂਦੇ ਤੇ ਮੈਂ ਉਹਦੇ ਬਾਰੇ ਤੁਹਾਨੂੰ ਇਹ ਕਹਾਂ ਵੀ ਹਾਂ ਉਹ ਚੀਜ਼ ਇਹੀ ਹੈ, ਤੇ ਇਹ ਸੰਭਵ ਨਹੀਂ ਹੈਗਾ। ਅਸੀਂ ਪਹਿਲਾਂ ਅੰਬ ਹਲਦੀ ਦਾ ਸੀਡ ਵੇਖਾਂਗੇ ਕਿ ਵਾਕਈ ਅੰਬ ਹਲਦੀ ਹੈ ਇਹ, ਤੇ ਜੇਕਰ ਹਾਂ ਫੇਰ ਹੀ ਤੁਹਾਨੂੰ ਰეკਮੈਂਡ ਕਰਾਂਗੇ, ਫੇਰ ਹੀ ਬੀਜ ਦਿੱਤਾ ਜਾਊਗਾ।
ਤੇ ਫੇਰ ਕਿਸੇ ਨੂੰ ਰਿਕਮੈਂਡ ਕਰਾਂਗੇ ਫੇਰ
ਤੇ ਕਿਉਂਕਿ ਜੇ ਇਹ ਅੰਬ ਹਲਦੀ ਦਾ ਓਨਾ ਵਧੀਆ ਸੀਡ ਨਾ ਹੋਇਆ, ਕੁਆਲਿਟੀ ਵੀ ਓਨੀ ਨਾ ਬਣੀ, ਤੇ ਫਿਰ ਵੀ ਅਸੀਂ ਇਹਨੂੰ ਸੀਡ ਨੂੰ ਜਿਹੜਾ ਉਹ ਫਿਰ ਕੰਟੀਨਿਊ ਨਹੀਂ ਕਰਾਂਗੇ, ਤਾਂ ਨਵੇਂ ਸਿਰਿਓਂ ਫਿਰ ਆਪਾਂ ਕਰਾਂਗੇ, ਉਹ ਲੱਭਦੇ ਹਾਂ, ਕੋਈ ਨਹੀਂ।
ਘੰਟੇ।
ਹਾਂਜੀ, ਆਹ ਕਿਹੜੀ ਹੈ ਜੀ?
ਆਹ ਤੀਸਰੀ ਆਪਣੇ ਕੋਲ ਰਾਜਾਪੁਰੀ ਹਲਦੀ ਆ ਗਈ।
ਹਾਂਜੀ
ਇਹ ਰਾਜਾਪੁਰੀ ਆਪਣੇ ਕੋਲ ਕਾਫੀ ਲੱਗੀ ਆ, ਇਹਦਾ ਵੀ ਆਪਾਂ ਸੀਡ ਹੀ ਬਣਾਉਣਾ ਵਾ। ਇਹ ਤਕਰੀਬਨ ਆਪਣੇ ਕੋਲ ਟੋਟਲ ਜਿੰਨਾ ਇਹਦਾ ਦੇਣਾ ਗਿਣਿਆ ਜਾਵੇ ਤਕਰੀਬਨ ਇੱਕ ਏਕੜ ਦੀ ਵਿੱਚ ਬੀਜੀ ਆ।
ਹਾਂਜੀ ਜੀ
ਜਿਹੜੀ ਆਪਾਂ ਨਾਖਾਂ ਅਗਲੇ ਸਾਲ ਨੂੰ ਲਾਉਣੀਆਂ ਵਾ, ਇਸ ਜਨਵਰੀ 'ਚ ਹੀ ਲਾਉਣੀਆਂ ਵਾ, ਉਸ ਖੱਤੇ ਵਿੱਚ ਵੀ ਇਹ ਸਾਰੀ ਉਹਦੇ ਵਾਸਤੇ ਸੀਡ ਹੀ ਤਿਆਰ ਕੀਤਾ।
ਜੀ ਜੀ ਜੀ
ਇਹ ਰਾਜਾਪੁਰੀ ਆ ਤੇ ਇਹਦੇ ਉੱਤੇ ਵੀ ਕੋਈ ਦਵਾ ਸਪਰੇਅ ਕਿਸੇ ਤਰ੍ਹਾਂ ਦਾ ਤੁਸੀਂ ਆਪ ਹੀ ਦੇਖ ਸਕਦੇ ਹੋ ਵੀ ਕੋਈ ਕੋਈ ਘਾਹ ਘੂ ਜਾਂ ਸਿਰਫ ਗਡਾਈ ਕੀਤੀ ਸੀਗੀ, ਬਾਕੀ ਕੋਈ ਸਪਰੇਅ ਨਹੀਂ ਇੱਥੇ ਕੀਤੀ।
ਜੀ। ਦੇਖੋ ਜੀ, ਜਿੱਡਾ ਵੱਡਾ ਬਾਗ ਆ, ਜਿੰਨਾ ਵੱਡਾ ਏਰੀਆ ਆ, ਇਹਦੇ ਵਿੱਚ ਤਾਂ ਹਰ ਰੋਜ਼ ਦੋ ਬੰਦੇ ਵੀ ਗੋਡੀ ਕਰੀ ਜਾਣ ਤਾਂ ਉਹ ਵੀ ਥੋੜ੍ਹੇ ਨੇ, ਦੋ ਦੇ ਵੀ ਭਾਵੇਂ ਚਾਰ ਹੋਣ।
ਹਾਂ, ਨਹੀਂ ਇੱਕ ਤਾਂ ਇੱਕ ਤਾਂ ਬੈਠਾ ਹੀ ਰਹਿੰਦਾ ਇਹਦੇ ਵਿੱਚ ਹੈ ਨਾ, ਇੱਕ ਬੰਦਾ ਹੀ ਬੈਠਾ।
ਬਿਲਕੁਲ ਬਿਲਕੁਲ, ਇੱਕ ਤਾਂ ਬੈਠਾ ਰਹਿੰਦਾ ਆ, ਪਰ ਇਹ ਹੈ ਵੀ ਆਹ ਜਿਹੜਾ ਘਾਹ ਫੂਸ ਆ ਉਹ ਇਸ ਗੱਲ ਦੀ ਤਾਂ ਨਿਸ਼ਾਨੀ ਹੈਗਾ ਆ ਕਿ ਅਸੀਂ ਸਪਰੇਹਾਂ ਨਹੀਂ ਕਰੀਆਂ ਨੇ।
ਹਾਂ
ਉਹ ਅੱਗੇ ਜਿਹੜੀ ਆ ਹਲਦੀ ਰਾਜਾਪੁਰੀ ਤੁਹਾਨੂੰ ਦੱਸੀ ਆ, ਰਾਜਾਪੁਰੀ ਕਿਸਮ ਕਾਫੀ ਪਾਪੂਲਰ ਕਿਸਮ ਆ ਪੰਜਾਬ ਦੇ ਵਿੱਚ, ਤੇ ਅਸੀਂ ਇਹਦਾ ਸੀਡ ਵੱਡੇ ਪੱਧਰ ਤੇ ਤਿਆਰ ਕਰ ਰਹੇ ਹਾਂ। ਪਰ ਇਹ ਜਿਹੜੀ ਹਲਦੀ ਆ, ਦੇਖੋ ਦੋਸਤੋ, ਕਾਫੀ ਪਾਪੂਲਰ ਹੋਣ ਦੇ ਬਾਵਜੂਦ ਜਿਹੜੀ ਆ ਅਸੀਂ ਫਿਰ ਵੀ ਸਾਡੀ ਕੋਸ਼ਿਸ਼ ਆ ਕਿ ਜਦੋਂ ਅਸੀਂ ਸੀਡ ਤਿਆਰ ਕਰੀਏ ਤੇ ਫਿਰ ਸ਼ੁੱਧ ਸੀਡ ਹੀ ਦਿੱਤਾ ਜਾਵੇ, ਨਾ ਕਿ ਦਵਾਈਆਂ ਤੇ ਸਪਰੇਹਾਂ ਜਾਂ ਕਹਿ ਲਓ ਵੀ ਕੋਈ ਫਰਟੀਲਾਈਜ਼ਰ ਵਗੈਰਾ ਪਾ ਕੇ ਤਿਆਰ ਕਰਕੇ ਦਈਏ, ਵੀ ਉਹਦੀ ਕੁਆਲਿਟੀ ਬਣਾ ਦਈਏ, ਉਹਨੂੰ ਮੋਟਾ ਕਰ ਦਈਏ ਗੰਢੀਆਂ ਨੂੰ, ਹਨਾ, ਤੇ ਵੱਡੀ ਵੱਡੀ ਵਿਖਾਈਏ, ਹਨਾ। ਤੇ ਜੇ ਪਾਇਆ ਹੁੰਦਾ ਸਾਰਾ ਕੁਝ ਇੱਕਸਾਰ ਹੁੰਦਾ, ਹਨਾ ਜੀ, ਤੇ ਤੁਹਾਨੂੰ ਦੇਖਣ ਨੂੰ ਵੀ ਕਿਤੋਂ ਨੀਚੀ ਨੀਵੀਂ ਤੁਹਾਨੂੰ ਦੇਖਣ ਨੂੰ ਮਿਲਣੀ ਆ।
ਹਾਂਜੀ ਹਾਂਜੀ, ਹੋਰ ਕਿਤੇ ਉੱਚੀ ਨੀਵੀਂ ਹੈਗੀ ਆ।
ਸੋ ਇੱਕ ਤੇ ਤੁਹਾਨੂੰ ਇਹ ਚੀਜ਼ ਦਿਖਾ ਲੈਣੀ ਸੀ, ਇਹ ਜਿਹੜੀ ਚੀਜ਼ ਆ ਇਹ ਸਾਡੀ ਤਿਆਰ ਹੈ। ਤੇ ਇੱਕ ਤੁਹਾਨੂੰ ਇੱਕ ਹੋਰ ਚੀਜ਼ ਦਿਖਾ ਦਿੰਦੇ ਆ, ਉਹ ਚੀਜ਼ ਸਾਡੇ ਲਈ ਵੀ ਬਹੁਤ ਚਲੋ ਕਹਿ ਲਓ ਗਿਫਟ ਹੀ ਆ, ਤੇ ਅਸੀਂ ਉਹਨੂੰ ਵੀ ਬੜੀ ਸ਼ਿੱਦਤ ਨਾਲ ਤਿਆਰ ਕਰ ਰਹੇ ਹਾਂ। ਸੋ ਚੌਥੀ ਹਲਦੀ ਆ ਆ, ਹਨਾ, ਆਹ ਵਾਲੀ ਹੈ ਜੀ।
ਹਾਂਜੀ ਹਾਂਜੀ
ਕਿਸਮ ਵੀ ਦੱਸ ਦਿਓ ਹੁਣ ਤੁਸੀਂ ਦੱਸੋ।
ਗੋਲਡੀ ਜੀ, ਜਿਹੜੀ ਇਹ ਚੌਥੀ ਹਲਦੀ ਆਪਣੇ ਕੋਲ ਲਾਈ ਆ, ਸਿਰਫ ਆਪਾਂ ਨੂੰ ਡੇਢ ਜਾਂ ਦੋ ਕਿਲੋ ਮਿਲੀ ਸੀਗੀ।
ਹੂੰ।
ਇਹ ਆਪਣੇ ਤੇ ਪਿਆਰ ਵਾਲਾ ਸੇਠ ਪਰਿਵਾਰ ਵਾ, ਤੇ ਉਹਨਾਂ ਨੇ ਮੈਨੂੰ ਇਹ ਗਿਫਟ ਹੀ ਇਹ ਦਿੱਤਾ ਸੀਗਾ। ਉਹਨਾਂ ਦੇ ਕੋਲ ਚੁਰੰਜਾ ਸਾਲ ਪੁਰਾਣੀ ਹਲਦੀ ਆ, ਦੇਸੀ ਹਲਦੀ, ਚੁਰੰਜਾ ਸਾਲ ਉਹਨਾਂ ਕੋਲ ਹੋ ਗਿਆ, ਪਚਵੰਜਵਾਂ ਸਾਲ ਆਪਣੇ ਕੋਲ ਆ ਗਿਆ ਵਾ।
ਇਹ ਦੇਸੀ ਹਲਦੀ ਹੈ ਜੀ।
ਓਵਰ ਪਚਵੰਜਾ ਈਅਰ ਓਲਡ ਤੁਹਾਨੂੰ ਇਹ ਅਗਲੇ ਸਾਲ ਨੂੰ ਅਸੀਂ ਟਰਿਆ- ਤਿਆਰ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਚੋਂ ਜਿੰਨਾ ਵੀ ਆਏ ਵੀ ਆਪਾਂ ਸੀਡ ਹੀ ਬਣਾਉਣਾ ਇਹਦਾ ਵੀ, ਇਹਨੂੰ ਅਗਲੇ ਸਾਲ ਵਧਾਉਣ ਦੀ ਕੋਸ਼ਿਸ਼ ਕਰਦੇ ਹਾਂ।
ਹੂੰ
ਤੇ ਜਿਸ ਪਰਿਵਾਰ ਕੋ ਜਿਨ੍ਹਾਂ ਨੇ ਦਿੱਤੀ ਆਪਾਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਸਾਨੂੰ ਗਿਫਟ ਦਿੱਤਾ ਵਾ। ਸੇਠ ਪਰਿਵਾਰ ਆ ਸਾਡੇ, ਬਿੱਟੂ ਸੇਠ ਕਹਿੰਦੇ ਅਸੀਂ ਉੱਦਾਂ, ਤੇ ਉਹ ਬੜੇ ਤੇਹ ਪਿਆਰ, ਬਹੁਤ ਮਿਲਣਸਾਰ ਪਰਿਵਾਰ ਆ।
ਜੀ ਜੀ।
ਉਹਨਾਂ ਦੇ ਬਜ਼ੁਰਗਾਂ ਤੋਂ ਲੈ ਕੇ ਸਾਡਾ ਤੇਹ ਪਿਆਰ ਆ। ਤੇ ਉਹਨਾਂ ਨੇ ਐਜ਼ ਅ ਗਿਫਟ ਹੀ ਆਪਾਂ ਨੂੰ ਤਕਰੀਬਨ ਡੇਢ ਦੋ ਕਿਲੋ ਦਿੱਤੀ ਸੀਗੀ।
ਲਓ ਜੀ, ਆਹ ਪੁੱਠ ਕੰਡਾ ਵਗੈਰਾ ਉੱਗਿਆ ਦੇਖ ਲਓ ਤੁਸੀਂ ਇਹਦੇ ਵਿੱਚ ਹਲਦੀ ਦੇ, ਠੀਕ ਆ। ਇੱਥੋਂ ਵੀ ਅਸੀਂ ਮਤਲਬ ਮੈਂ ਇਹ ਗੱਲ ਨੂੰ ਰਿਪੀਟ ਤਾਂ ਕਰ ਰਿਹਾ ਕਿ ਕਈ ਵਾਰੀ ਨਾ ਦੋਸਤਾਂ ਦੇ ਮਨ 'ਚ ਹੁੰਦਾ ਆ ਵੀ ਪ੍ਰੋਫੈਸ਼ਨਲੀ ਇਹ ਜਿਹੜਾ ਆ ਉਹ ਖਾਦਾਂ ਖੂਦਾਂ ਪਾ ਲੈਂਦੇ ਆ, ਸਪਰੇਹਾਂ ਕਰ ਲੈਂਦੇ ਆ ਤੇ ਸਾਨੂੰ ਚੀਜ਼ ਫਿਰ ਬਾਅਦ 'ਚ ਵਿਖਾਲ ਦਿੰਦੇ ਆ।
ਮਨ ਚ ਹੁੰਦੀ ਆ ਸਪਰੇ। ਹਾਂ ਹਾਂ ਗੋਲਡੀ ਜੀ, ਆਪਾਂ ਦੂਜੇ ਆਪਾਂ ਜਿੰਨੀਆਂ ਵੀਡੀਓ ਬਣੀਆਂ ਆਪਾਂ ਹਰੇਕ ਨੂੰ ਇਹ ਰਿਕੁਐਸਟ ਕੀਤੀ ਆ, ਭਾਈ ਜੇ ਤੁਸੀਂ ਸ਼ੁੱਧ ਬਣਾਉਂਦੇ ਆ ਰੇਹ ਸਪਰੇ ਤੋਂ ਬਗੈਰ, ਤੇ ਉਹ ਰੇਹ ਸਪਰੇ ਤੋਂ ਬਗੈਰ ਹੀ ਹੋਵੇ।
ਜੀ ਜੀ। ਹੂੰ
ਤੇ ਜਿਹੜੀ ਪਬਲਿਕ ਆ ਤੁਹਾਡੀ ਜਿਹੜੀ ਕਾਸਟ ਆ ਦੇਣ ਨੂੰ ਤਿਆਰ ਆ, ਜੇ ਆਪਾਂ ਸਹੀ ਤਰੀਕੇ ਨਾਲ ਇਹਨੂੰ ਬਣਾ ਕੇ ਦਿੰਦੇ ਆ ਤਾਂ ਇਦਾਂ ਨਹੀਂ, ਪਰ ਆਪਣਾ ਵੀ ਫਰਜ਼ ਬਣਦਾ ਵੀ ਉਹਦੇ ਨਾਲ ਜਿਹੜੀ ਕੁਆਲਿਟੀ ਆ ਉਹਦੇ ਨਾਲ ਸਮਝੌਤਾ ਨਹੀਂ ਕਰਨਾ ਚਾਹੀਦਾ।
ਬਿਲਕੁਲ ਬਿਲਕੁਲ। ਤਿਆਰ। ਹੂੰ ਹੁਣ ਆਹ ਦੇਖੋ ਨਾ ਜੀ, ਬੂਟਾ ਆਹ ਛੋਟਾ ਆ, ਇਹ ਡੇਢ ਕੁ ਫੁੱਟ ਤੇ ਰਹਿ ਗਿਆ, ਡੇਢ ਪੌਣੇ ਦੋ ਫੁੱਟ ਤੇ।
ਹਾਂ ਹਾਂ
ਆਹ ਉਸ ਤੋਂ ਵੱਡਾ ਆ, ਠੀਕ ਆ ਜੀ, ਉਹ ਉਸ ਤੋਂ ਵੱਡਾ ਆ, ਹਨਾ।
ਆ ਉਦੋਂ ਉੱਤੇ ਵੱਡਾ ਚਲੇ ਗਿਆ, ਦੋ ਢਾਈ ਫੁੱਟ ਤੇ ਚਲਾ ਗਿਆ।
ਉਹ ਜਿਹੜਾ ਆ ਜੀ, ਆਹ ਛੋਟੇ ਹੋ ਗਏ ਆ ਦੋਨੇ ਹੀ, ਹਨਾ। ਹੁਣ ਇਹ ਜਿਹੜਾ ਹੈ ਨਾ ਅਨਈਵਨ ਕਹਿ ਦਿੰਦੇ ਇਹਨਾਂ ਨੂੰ ਵੀ, ਜਾਣੀ ਇੱਕੋ ਜਿਹੇ ਨਹੀਂ ਗੇ, ਹਨਾ, ਤੇ ਇੱਕੋ ਜਿਹੇ ਨਹੀਂ ਹੈਗੇ।
ਅਨ ਇੱਕ ਹਾਂਜੀ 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 ਹਾਂਜੀ
ਤਾਂ ਇੱਕੋ ਜਿਹੇ ਨਾ ਹੋਣ ਦਾ ਇੱਕੋ ਹੀ ਕਾਰਨ ਹੈ ਕਿ ਅਸੀਂ ਇਹਨਾਂ ਨੂੰ ਖਾਦਾਂ ਨਹੀਂ ਪਾਈਆਂ।
ਕਾਰਨ ਹਾਂ ਹਾਂਜੀ ਹਾਂਜੀ
ਅਸੀਂ ਦੇਸੀ ਰੂੜੀ ਜੋ ਇੱਥੇ ਸੀਗਾ ਮਾੜਾ ਮੋਟਾ ਉਹੀ ਆ, ਜਾਂ ਆਹ ਜਿਹੜੀ ਖਰਪਤਵਾਰ ਆ ਖੇਤਾਂ ਦੀ, ਇਹ ਮਾੜਾ ਮੋਟਾ ਇੱਥੇ ਇਹਨਾਂ ਨੇ ਢੇਰ ਬਣ ਜਾਣਾ।
ਉਹ ਹੀ ਸੀਗਾ। ਹਾਂ ਹਾਂ
ਸੋ ਇਸ ਕਰਕੇ ਦੋਸਤੋ ਇਹ ਮਾਈਂਡ 'ਚ ਰੱਖਣਾ ਕਿ ਇਹ
ਹਾਂਜੀ ਹਾਂਜੀ। ਤੇ ਗੋਲਡੀ ਜੀ, ਬਾਕੀ ਜੇ ਇੱਧਰ ਨੂੰ ਵੀ ਮਾਰੋ ਜਿੱਥੇ ਸੇਲ ਆਏ ਆਪਣੇ ਐਪਲ ਆ, ਇਹ ਵੀ ਸਾਰਾ ਘਾਹ ਹੀ ਖੜੋਤਾ ਵਾ ਵੀ ਇਹਦੇ ਵਿੱਚ ਵੀ ਆਪਾਂ ਕੋਈ ਰੇਹ ਸਪਰੇ ਵਾਲਾ ਕੰਮ ਨਹੀਂ, ਜਾਂ ਇੱਥੇ ਆਪਾਂ ਰਾਉਂਡਸ ਅਪ ਮਾਰ ਕੇ ਇਹਨੂੰ ਸਾੜ ਦਈਏ ਤੇ ਉੱਦਾਂ ਕਰ ਲਈਏ, ਸਿਰਫ ਉੱਦਾਂ ਹੀ ਛੱਡਿਆ ਹੋਇਆ ਸਾਰਾ।
ਹਾਂ ਆਹ ਵੀ ਆਹ ਦੇਖ ਲਓ ਤੁਸੀਂ।
ਸਿਰਫ ਨਾਖਾਂ ਜਿਹੜੀ ਪਨੀਰੀ ਆਪਾਂ ਉਹ ਗੁੱਡਦੇ ਹੱਥੀਂ ਆ ਉਹਨੂੰ ਆ।
ਹਾਂ ਡੈਫੀਨਿਟਲੀ, ਕਿਉਂਕਿ ਜ ਕਈ ਵਾਰੀ ਕੁਝ ਦਵਾਈਆਂ ਜਿੱਥੇ ਪਾਉਣੀਆਂ ਪੈਂਦੀਆਂ ਉਹ ਦੱਸ ਕੇ ਪਾਈ ਦੀਆਂ ਆ ਭਾਈ।
ਹਾਂ ਹਾਂ
ਉਹ ਦਵਾਈਆਂ ਇਸ ਲਈ ਪਾਉਣੀਆਂ ਹੁੰਦੀਆਂ ਕਿਉਂਕਿ ਦਵਾਈਆਂ ਕਈ ਵਾਰੀ ਕੰਮ ਨਹੀਂ ਬਣਦਾ ਜਾਂ ਆਪਣੇ ਕੋਲ ਉਹਦਾ ਅਲਟਰਨੇਟ ਕਰਨ ਦਾ ਟਾਈਮ ਨਹੀਂ ਹੁੰਦਾ ਵੀ ਉਹਦਾ ਕੋਈ ਜਿਹੜਾ ਬਦਲ ਆ ਉਹ ਆਪਾਂ ਨਹੀਂ ਕਰ ਪਾਉਂਦੇ।
ਹਾਂ ਹਾਂ
ਤੇ ਸਰਦਾਰ ਜੀ ਆਹ ਵੀ ਦੱਸ ਦਈਏ ਵੀ ਪੱਤੇ ਹੁਣ ਕਿਉਂ ਸੁੱਕ ਰਹੇ ਆ।
ਇਹਦਾ ਗੋਲਡੀ ਜੀ ਇਹਦਾ ਟਾਈਮ ਆ ਗਿਆ।
ਜੀ।
ਇੱਕ ਇੱਥੇ ਜਿੱਦਾਂ ਵੀ ਇਹ ਹੈਗੀ ਆ, ਜਿੱਥੇ ਜਦੋਂ ਠੰਡ ਸ਼ੁਰੂ ਹੁੰਦੀ ਆ ਉਦੋਂ ਇਹਦੇ ਪੱਤੇ ਪੀਲੇ ਪੈਣ ਲੱਗ ਪੈਂਦੇ ਤੇ ਡਿੱਗਣ ਲੱਗ ਪੈਂਦੇ ਆ।
ਹੂੰ ਹੂੰ
ਜਿਹੜੇ ਉਧਰਲੇ ਪੀਲੇ ਪੱਤੇ ਨਹੀਂ ਪਏ ਉਹਨਾਂ ਨੂੰ ਨਾਖਾਂ ਦੀ ਸ਼ੌਰ ਆ ਪੂਰੀ, ਉਹਨਾਂ ਤੇ ਠੰਡ ਨਹੀਂ ਪੈ ਰਹੀ, ਇਸ ਕਰਕੇ ਉਹ ਥੋੜ੍ਹੇ ਪੱਤੇ ਜਿਹਾ ਹਰਿਆਈ ਚ ਆ। ਜਿੱਥੇ ਧੁੱਪ ਘੱਟ ਪੈਂਦੀ ਆ, ਜਿੱਦਾਂ ਠੰਡ ਆ ਰਹੀ ਆ, ਉਹਦੇ ਨਾਲ ਜਿੱਦਾਂ ਜਿੱਦਾਂ ਠੰਡ ਹੈਗੀ ਉੱਦਾਂ ਦੇ ਪੱਤੇ ਡਿੱਗੀ ਜਾਣੇ ਇਹਨਾਂ ਦੇ।
ਹਾਂਜੀ, ਬਿਲਕੁਲ ਪੱਤੇ ਡਿੱਗੀ ਜਾਣੇ ਆ। ਜਿਨ੍ਹਾਂ ਨੇ ਨਵੇਂ ਰੂਪ 'ਚ ਜਿਹੜੇ ਲਾ ਰਹੇ ਨੇ, ਕਈ ਵਾਰੀ ਕੋਈ ਵੀਰ ਘੱਟ ਲਾਉਂਦਾ ਆ, ਜਿਨ੍ਹਾਂ ਨੂੰ ਤਾਂ ਪਤਾ ਚੰਗੀ ਗੱਲ ਹੈ, ਜਿਨ੍ਹਾਂ ਨੂੰ ਨਹੀਂ ਪਤਾ ਉਹ ਡਰਨ ਨਾ। ਪੱਤੇ ਡਿੱਗਣ ਦਾ ਮਤਲਬ ਇਹੀ ਆ ਕਿ ਹੁਣ ਠੰਡ ਆ ਗਈ ਆ ਤੇ ਠੰਡ 'ਚ ਇਹਦੇ ਮੈਚਿਓਰ ਹੋ ਰਹੀ ਆ ਔਰ ਮਾਰਚ ਤੱਕ ਫਿਰ ਇਹ ਜਿਹੜੀ ਆ ਇਹ ਪੱਟਣ ਦੇ ਕਾਬਲ ਬਣ ਜਾਣੀ ਆ ਸਾਡੀ।
ਇਹ ਮੈਚਿਓਰ ਕਰਦੀ ਗਾਂਹ ਦੇ ਨਾਲ ਦੀ ਨਾਲ ਹਲਦੀ ਮੈਚਿਓਰ ਹੋ ਰਹੀ ਆ। ਹਾਂਜੀ ਹਾਂਜੀ ਹਾਂਜੀ।
ਤੇ ਇਹ ਇਹ ਸਾਲ ਦੀ ਹੀ ਖੇਤੀ ਹੁੰਦੀ ਆ।
ਤੇ ਆਪਾਂ ਇਹ ਬੀਜੀ ਵੀ ਮਈ ਦੇ ਵਿੱਚ ਜਾ ਕੇ ਆ, ਇਹ ਬਹੁਤ ਜ਼ਿਆਦਾ ਲੇਟ ਬੀਜੀ ਆ, ਇਹ ਮਈ ਦੇ ਅਖੀਰ ਤੇ ਹੀ ਬੀਜੀ ਆ ਆਪਾਂ, ਕਿਉਂਕਿ ਅਪ੍ਰੈਲ ਵਿੱਚ ਤਾਂ ਮੈਂ ਗਿਆ ਵਾਂ, ਅਪ੍ਰੈਲ ਤੋਂ ਬਾਅਦ ਉਹਨਾਂ ਨੇ ਦਿੱਤੇ ਆਪਾਂ ਨੂੰ ਬੀਜ ਦਿੱਤਾ।
ਹਾਂ, ਇਹ ਬਹੁਤ ਲੇਟ ਸੀ। ਹਾਂਜੀ ਹਾਂਜੀ ਹਾਂਜੀ। ਹੂੰ ਬੀਜ ਦਿੱਤਾ ਆ
ਫਿਰ ਜਿਹੜੇ ਮੁੰਡੇ ਡਰਾਈਵਰ ਸੀਗੇ ਉਹ ਕੰਮ ਕਾਰ 'ਚ ਫਸੇ ਹੋਏ ਸੀਗੇ, ਇਸ ਕਰਕੇ ਮਈ ਵਿੱਚ ਜਾ ਕੇ ਬੀਜ ਹੋਈ ਆਪਣੇ ਕੋਲ।
ਜੀ। ਬਿਲਕੁਲ ਬਿਲਕੁਲ। ਸੋ ਦੋਸਤੋ, ਆਹ ਜਿਹੜੀ ਹਲਦੀ ਇਹ ਚਾਰ ਚੌਥੀ ਕਿਸਮ ਆ ਸਾਡੇ ਕੋਲ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇਹ ਮੰਨ ਲਿਓ ਕਿ ਜਿਹੜੀਆਂ ਪਹਿਲੀਆਂ ਦੋ ਕਿਸਮਾਂ ਤੁਸੀਂ ਵੇਖੀਆਂ ਨੇ, ਜਿਨ੍ਹਾਂ 'ਚ ਕਾਲੀ ਤੇ ਅੰਬ ਹਲਦੀ ਆ, ਇੱਕ ਉਹਨਾਂ ਨੂੰ ਵਧਾਵਾਂਗੇ ਤੇ ਤੀਸਰੀ ਆ ਵਧਾਵਾਂਗੇ।
ਤੇ ਤੀਜੀ ਤੀਜੀ ਆ ਵੀ ਆ
ਅਸੀਂ ਤਿੰਨ ਕਿਸਮਾਂ ਤੇ ਕੰਮ ਮੂਲ ਰੂਪ 'ਚ ਕਰਨਾ ਚਾਹੁੰਦੇ ਆ ਤੇ ਆਹ ਜਿਹੜੀ ਕਿਸਮ ਆ ਤੁਹਾਨੂੰ ਆਉਣ ਵਾਲੇ ਸਮੇਂ 'ਚ ਹੋਰ ਡੇਢ ਦੋ ਸਾਲਾਂ ਤੱਕ ਆਪਾਂ ਇਸ ਕਿਸਮ ਨੂੰ ਇੰਨਾ ਵਧਾ ਦਿਆਂਗੇ ਕਿ ਤੁਹਾਨੂੰ ਸੀਡ ਦੇਣ ਜੋਗੇ ਇਹਦਾ ਆਪਾਂ ਹੋ ਜਾਵਾਂਗੇ ਤੇ ਅਸੀਂ ਦੇਸੀ ਹਲਦੀ ਦਾ ਹੀ ਸੀਡ ਜਿਹੜਾ ਉਹ ਤੁਹਾਨੂੰ ਦਵਾਂਗੇ, ਐਦਾਂ ਹੀ ਤਿਆਰ ਕਰਕੇ, ਐਦਾਂ ਹੀ ਬਿਲਕੁਲ ਪਿਓਰ ਆਰਗੈਨਿਕ ਜੋ ਹੋ ਗਿਆ ਉਹ ਤੁਹਾਨੂੰ ਫੜਾ ਦੇਣਾ।
ਹੋ ਜਾ। ਹਾਂਜੀ ਹਾਂਜੀ।
ਗੰਢੀਆਂ ਬਹੁਤ ਵਧੀਆ ਦਿੱਤੀਆਂ ਜਾਣਗੀਆਂ, ਬੀਜ ਬਹੁਤ ਵਧੀਆ ਦਿੱਤਾ ਜਾਊਗਾ ਔਰ ਇਹ ਚੀਜ਼ਾਂ ਤੁਹਾਨੂੰ ਦੱਸ ਕੇ ਦਿੱਤੀਆਂ ਜਾਣਗੀਆਂ। ਇਹ ਨਹੀਂ ਹੈਗਾ ਕਿ ਹਵਾ ਦੇ ਵਿੱਚ ਹੀ ਆਪਾਂ ਕਹੀਏ ਜੀ ਸਾਨੂੰ ਪਤਾ ਨਹੀਂ, ਸਾਨੂੰ ਪਤਾ ਆ ਜੀ, ਹਨਾ।
ਆ ਆਪਾਂ ਹਾਂ ਉਮੀਦ ਰੱਖਦੇ ਵੀ ਇਹ ਇਹ ਜਿਹੜੀ ਇਹ ਹਲਦੀ ਆ, ਆਪਾਂ ਪੰਜਾਹ ਕੁ ਕਿੱਲੋ ਦੀ ਅਸੀਂ ਐਵਰੇਜ ਹੀ ਚਾਹੁੰਦੇ ਆ ਵੀ ਇੰਨੇ ਕੁ ਥਾਂ 'ਚੋਂ ਪੰਜਾਹ ਕੁ ਕਿੱਲੋ ਹੋ ਜਾਣੀ ਚਾਹੀਦੀ ਆ।
ਸੋ ਇਹ ਪੁਰਾਤਨ ਆ। ਹੂੰ ਹੂੰ ਬਿਲਕੁਲ
ਤੇ ਜਿੱਦਾਂ ਕਾਲੀ ਹਲਦੀ ਆ ਜਾਂ ਅੰਬ ਹਲਦੀ, ਉਹਨਾਂ ਦਾ ਝਾੜ ਘੱਟ ਵਾ ਇਦੋਂ, ਇਹਦਾ ਜਿਹੜਾ ਝਾੜ ਆ ਥੋੜ੍ਹਾ ਜਿਹਾ ਜ਼ਿਆਦਾ ਆਊਗਾ, ਤਕਰੀਬਨ ਪੰਜਾਹ ਕਿੱਲੋ।
ਜੀ ਜੀ ਜੀ।
ਪੰਜਾਹ ਕਿੱਲੋ ਦੇ ਨਾਲ ਜਿੰਨੀ ਵੀ ਲੱਗੀ ਜਿੰਨੀ ਵਧਾ ਸਕਦੇ, ਅਗਲੇ ਸਾਲ ਇਹਦਾ ਵੀ ਸੀਡ ਹੀ ਆਪਾਂ ਤਿਆਰ ਕਰਾਂਗੇ।
ਸੀਡ ਹੀ ਤਿਆਰ ਹੋਏਗਾ, ਬਿਲਕੁਲ ਜੀ ਬਿਲਕੁਲ। ਜਿੰਨੀ ਵੀ ਇਹ ਨਿਕਲਣੀ ਆ ਉਨੀ ਹੀ ਇਹ ਲਾ ਦਿੱਤੀ ਜਾਣੀ ਤੇ ਸੀਡ ਤਿਆਰ ਕਰਾਂਗੇ। ਬਾਕੀ ਦੋਸਤੋ, ਜੇ ਕਿਸੇ ਕੋਲ ਘਰ ਦੀ ਦੇਸੀ ਹਲਦੀ ਹੋਵੇ ਜਾਂ ਸ਼ੁੱਧ ਅੰਬ ਹਲਦੀ ਹੋਵੇ, ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰਿਓ, ਕਿਉਂਕਿ ਅਸੀਂ ਚਾਹੁੰਦੇ ਹਾਂ ਥੋੜ੍ਹਾ ਜਿਹਾ ਸੀਡ ਸਾਨੂੰ ਮਿਲ ਜਾਵੇ। ਤੇ ਅੰਬ ਹਲਦੀ ਦੇ ਬਾਰੇ ਜਿਹੜਾ ਸਾਡੇ ਕੋਲ ਸੀਡ ਆ, ਅਸੀਂ ਹਜੇ ਸ਼ੋਰ ਨਹੀਂ ਹੈਗੇ, ਉਹ ਸਾਡਾ ਇੱਕ ਟਰਾਇਲ ਹੀ ਆ, ਬਾਕੀ ਵੇਖਦੇ ਕੀ ਬਣਦਾ ਆ। ਸੋ ਆਹ ਤੁਹਾਡੇ ਸਾਹਮਣੇ ਸੀਗਾ, ਠੀਕ ਹੈ ਜੀ।
ਤੇ ਇਸ ਚੀਜ਼ ਦੀ ਆਪਣੀ ਗਰੰਟੀ ਆ, ਇਹ ਵਾਕਿਆ ਹੀ ਚੁਰੰਜਾ ਸਾਲ ਪੁਰਾਣੀ ਆ ਉਹਨਾਂ ਦੇ ਕੋਲ ਤੇ ਪਚਵੰਜਾ, ਕਿਉਂਕਿ ਬਿੱਟੂ ਉਹਨਾਂ ਦੇ ਡੈਡੀ ਉਹਨਾਂ ਦੇ ਨਾਲ ਸਾਡਾ ਤੇ ਪਿਆਰ ਆ ਸਾਰਾ ਕੁਛ ਹੀ, ਉਹਨਾਂ ਕੋਲ ਮਿਲੀ ਹੋਈ ਇਹ ਕਿਹੜਾ ਕਿ ਭਰੋਸੇਮੰਦ ਪਰਿਵਾਰ ਆ ਇੱਕ।
ਹਾਂ ਬਿਲਕੁਲ ਬਿਲਕੁਲ ਜੀ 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 ਬਿਲਕੁਲ ਬਿਲਕੁਲ।
ਤੇ ਇੱਕ ਸਾਲ ਆਪਣੇ ਕੋਲ ਪਚਵੰਜਾ ਸਾਲ ਤੋਂ ਉੱਪਰ ਤੇ ਚੱਲ ਜਾਣੀ ਇਹ ਇਹ ਹੋ ਜਾ।
ਪਚਵੰਜਾ ਸਾਲ ਤੋਂ ਤਾਂ ਹੋ ਗਿਆ ਆ। ਜਿੱਥੋਂ ਤੱਕ ਸੀਡਸ ਦੀ ਕਹਾਣੀ ਹੁੰਦੀ ਆ, ਬਹੁਤ ਸਾਰੇ ਲੋਕ ਆਪਣੇ ਨਾਲ ਸੰਪਰਕ ਕਰਦੇ ਆ। ਮੈਂ ਫਿਰ ਪਿਛਲੀ ਵੀਡੀਓ ਵਾਲੀ ਗੱਲ ਕਹਿ ਰਿਹਾ ਤੁਹਾਨੂੰ, ਅਸੀਂ ਬਾਰ-ਬਾਰ ਉਸੇ ਗੱਲ ਤੇ ਆਉਂਦੇ ਆ ਕਿ ਜਦ ਤੱਕ ਕੋਈ ਸੀਡ ਆਪਾਂ ਉਹਨੂੰ ਪਰਤਾ ਨਹੀਂ ਲੈਂਦੇ, ਆਪਾਂ ਉਹਨੂੰ ਖੁਦ ਵਰਤ ਕੇ ਨਹੀਂ ਦੇਖ ਲੈਂਦੇ, ਅਸੀਂ ਉਹਨੂੰ ਇੱਕ ਤਰ੍ਹਾਂ ਕਹਿ ਲਓ ਵੀ ਅਸੀਂ ਆਪ ਨਹੀਂ ਉਹਦੇ ਬਾਰੇ ਸ਼ੋਰ ਹੈਗੇ ਕਿ ਇਹ ਇਹੀ ਚੀਜ਼ ਹੈ, ਤਦ ਤੱਕ ਆਪਾਂ ਉਹਦੇ ਬਾਰੇ ਕੁਝ ਨਹੀਂ ਕਹਿ ਸਕਦੇ।
ਸੋ ਇੱਕਦਮ ਕੀ ਹੁੰਦਾ ਹੈ ਕਿ ਸੋਸ਼ਲ ਮੀਡੀਆ ਦੇ ਵਿੱਚ ਅਸੀਂ ਲੋਕ ਉਲਾਰ ਬਹੁਤ ਛੇਤੀ ਹੋ ਜਾਂਦੇ ਹਾਂ, ਸਾਨੂੰ ਲੱਗਦਾ ਕਿ ਯਾਰ ਆਹ ਪਤਾ ਨਹੀਂ ਕਿਹੜਾ ਸੋਨਾ ਆ ਜਿਹੜਾ ਇਹ ਸਾਨੂੰ ਦਿਖਾ ਰਿਹਾ। ਸੋ ਇੱਦਾਂ ਕਦੇ ਵੀ ਨਹੀਂ ਹੁੰਦਾ। ਸੋ ਪਹਿਲਾਂ ਪਰਖਣੀ ਚਾਹੀਦੀ ਹੈ ਚੀਜ਼ ਜਿਹੜੀ ਹੁੰਦੀ ਆ। ਸੋ ਬਹੁਤ ਧੰਨਵਾਦ ਤੁਹਾਡਾ, ਤੁਸੀਂ ਜੁੜੇ ਰਹੇ। ਤੇ ਇਹ ਸਾਡੀਆਂ ਹਲਦੀਆਂ ਦੀ ਅੱਜ ਦੀ ਪੋਜੀਸ਼ਨ ਹੈ। ਚਾਰ ਤਰ੍ਹਾਂ ਦੀ ਹਲਦੀ ਤੁਹਾਨੂੰ ਦਿਖਾਈ ਆ। ਤੁਹਾਡੇ ਕੋਲ ਕਿਹੜੀ ਕਿਹੜੀਆਂ ਹਲਦੀਆਂ ਨੇ, ਤੁਸੀਂ ਕਿਹੜੀ ਹਲਦੀ ਤੇ ਕਦੇ ਕੰਮ ਕੀਤਾ, ਤੇ ਬਾਕੀ ਜੇਕਰ ਕੋਈ ਹਲਦੀ ਲਾਉਣਾ ਚਾਹੁੰਦਾ ਉਹ ਜ਼ਰੂਰ ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਲੱਗੀ। ਜੇਕਰ ਕੋਈ ਤੁਹਾਡੇ ਸਵਾਲ ਹੋਣ ਉਹ ਵੀ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਆ। ਤੇ ਬਾਕੀ ਬਹੁਤ ਬਹੁਤ ਤੁਹਾਡਾ ਧੰਨਵਾਦ, ਬਹੁਤ ਸ਼ੁਕਰੀਆ। ਜੁੜੇ ਰਹੋ PR Panjab ਦੇ ਨਾਲ ਤੇ ਅਗਲੀ ਵੀਡੀਓ ਦੇ ਨਾਲ ਜਲਦੀ ਮਿਲਦੇ ਹਾਂ। ਬਹੁਤ ਸ਼ੁਕਰੀਆ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
Thank you ਤੁਹਾਡਾ ਬਹੁਤ।